ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਖੇਤੀ ਡਾਕਟਰ YouTube channel ਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਾਂ ਝੋਨੇ ਦੇ ਕੰਢੇ ਖੜੇ ਹਾਂ, ਬਿਲਕੁਲ ਨਿਸਾਰੇ ਤੇ ਆ ਝੋਨਾ, ਠੀਕ ਹੈ ਜੀ। ਤੇ ਇੱਕ ਸੌ ਛੱਬੀ ਝੋਨਾ ਜਿਹੜਾ ਹੈਗਾ ਏ, ਇੱਕ ਸੌ ਛੱਬੀ ਦੇ ਵਿੱਚ ਦੇਖੋ ਤੇਲੇ ਦੀ ਸਮੱਸਿਆ ਇੱਥੇ ਕਾਫੀ ਦੇਖਣ ਨੂੰ ਮਿਲ ਰਹੀ ਹੈ। ਤੇ ਮੈਂ ਕਿਸਾਨ ਵੀਰਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਤੁਸੀਂ ਆਪਣੇ ਝੋਨਿਆਂ ਨੂੰ ਵੀ ਇੱਕ ਵਾਰੀ ਝਾਤੀ ਜ਼ਰੂਰ ਮਾਰੋ। ਜੇਕਰ ਤੇਲੇ ਦੀ ਸਮੱਸਿਆ ਤੇ ਫਿਰ ਆਪਾਂ ਉਹਦੇ ਆ ਉਹਦੀ ਉਸ ਹਿਸਾਬ ਨਾਲ ਰੋਕਥਾਮ ਜਿਹੜੀ ਕਰਾਂਗੇ। ਤੇ ਰੋਕਥਾਮ ਬਾਰੇ ਵੀ ਤੁਹਾਨੂੰ ਹੁਣੇ ਜਾਣਕਾਰੀ ਦੇਵਾਂਗੇ। ਪਹਿਲਾਂ ਤੁਹਾਨੂੰ ਮੈਂ ਤੇਲੇ ਦਾ ਬੂਟਾ ਵਿਖਾ ਦਾਂ। ਕਿ ਆਹ ਦੇਖੋ, ਤੇਲੇ ਦੀ ਸਮੱਸਿਆ ਦਿਖਣ ਡਈ ਆ। ਆ ਜਿਹੜਾ ਨਿੱਕਾ ਨਿੱਕਾ ਤੇਲਾ ਜਿਹੜਾ ਤੁਰਿਆ ਫਿਰਦਾ, ਠੀਕ ਹੈ ਜੀ। ਆ ਜਿਹੜੇ ਨਿੱਕੇ ਨਿੱਕੇ ਜੀ ਤੁਰੇ ਫਿਰਦੇ ਆ, ਇਹ ਸਾਰਾ ਤੇਲਾ ਹੀ ਆ। ਆ ਦੇਖੋ, ਆ ਬਿਲਕੁਲ ਜਿਹੜੇ ਚਿੱਟੇ ਚਿੱਟੇ ਦਿਖਣ ਡੇ, ਆ ਦੇਖੋ। ਅੱਜ ਜਦੋਂ ਮੈਂ ਹੱਥ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਟੱਚ ਕਰਨ ਦੀ ਕੋਸ਼ਿਸ਼ ਕੀਤੀ, ਆ ਦੇਖੋ, ਆ ਸਾਰਾ ਤੇਲਾ ਹੀ ਆ, ਠੀਕ ਹੈ ਜੀ। ਤੇ ਤੇਲਾ ਦੇਖੋ, ਜਿਹੜਾ ਇਸ ਟਾਈਮ ਜਿਹੜਾ ਮੌਸਮ ਚੱਲ ਰਿਹਾ ਹੈ, ਉਹ ਮੌਸਮ ਹੈਗਾ ਕਾਫੀ ਸਲਾਬੇ ਵਾਲਾ। ਸਲਾਬੇ ਵਾਲਾ ਯਾਨੀ ਕਿ ਜਿੱਥੇ ਆਪਣੇ ਇਲਾਕੇ 'ਚ ਇਸ ਵਾਰੀ ਬਾਰਿਸ਼ ਬਹੁਤ ਹੋਈ ਹੈ, ਬਾਰਿਸ਼ ਹੋਣ ਦੇ ਨਾਲ ਜ਼ਿਆਦਾ ਸਲਾਬ ਆ ਖੇਤਾਂ ਦੇ ਵਿੱਚ। ਜਦੋਂ ਖੇਤਾਂ ਦੇ ਵਿੱਚ ਸਲਾਬ ਜ਼ਿਆਦਾ ਹੋਵੇ ਤੇ ਤੇਲੇ ਦਾ ਅਟੈਕ ਜ਼ਿਆਦਾ ਹੁੰਦਾ। ਤੋ ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਖੇਤਾਂ ਦਾ ਇੱਕ ਵਾਰੀ ਨਿਰੀਖਣ ਕਰੋ, ਆਪਣੇ ਖੇਤਾਂ ਦਾ ਜਿੱਥੇ ਤੁਹਾਨੂੰ ਲੱਗਦਾ ਕਿ ਬੂਟਾ ਥੋੜਾ ਕਮਜ਼ੋਰ ਹੈ ਕਿ ਉੱਥੇ ਲਗਾਤਾਰ ਨਿਰੀਖਣ ਕਰੋ। ਜਿੱਥੇ ਤੁਹਾਨੂੰ ਤੇਲਾ ਵੇਖਣ ਨੂੰ ਮਿਲ ਰਿਹਾ, ਉੱਥੇ ਤੁਸੀਂ ਤੇਲੇ ਦੀ ਜਿਹੜੀ ਆਪਣੀ ਸਮਿਥ ਐਂਡ ਸਮਿਥ ਕੈਮੀਕਲਸ ਦੀ ਦਵਾਈ ਆਉਂਦੀ ਆ ਰੇਅਰ, ਇੱਕ ਸੌ ਪੱਚੀ ਗ੍ਰਾਮ ਜਿਹੜੀ ਉਹ ਕਿੱਲੇ ਦੀ ਪਾਉਣੀ ਤੁਸੀਂ, ਠੀਕ ਹੈ ਜੀ, ਜਿੱਥੇ ਤੁਹਾਨੂੰ ਸਮੱਸਿਆ ਦਿਖਦੀ ਆ। ਤੇ ਇੱਕ ਸੌ ਪੱਚੀ ਗ੍ਰਾਮ ਦੇ ਨਾਲ ਜਿਹੜੀ ਆਪਾਂ ਸਿਲੀਕੋਨ ਬੇਸ ਸਟਿੱਕਰ ਆਉਂਦਾ, ਜਿਹੜਾ ਵੋਲਟ ਸਮਿਥ ਦੇ ਨਾਂ ਤੇ ਆਉਂਦਾ ਸਮਿਥ ਐਂਡ ਸਮਿਥ ਕੈਮੀਕਲਸ ਦਾ, ਉਹ ਜ਼ਰੂਰ ਪਾਉਣਾ। ਉਸ ਤੋਂ ਬਗੈਰ ਕੋਈ ਸਪਰੇਅ ਨਾ ਕਰਿਓ, ਤਾਂ ਜੋ ਜਦੋਂ ਦਵਾਈ ਜਦੋਂ ਤੁਸੀਂ ਪੱਤਿਆਂ ਤੇ ਪਾਉਂਦੇ ਜੇ, ਕਿਉਂਕਿ ਸਪਰੇਅ ਤੇ ਪੱਤਿਆਂ ਤੇ ਪੈਣੀ ਆ, ਸਪਰੇਅ ਜਦੋਂ ਪੱਤਿਆਂ ਤੇ ਪਏਗੀ ਪੱਤਿਆਂ ਦੇ ਵਿੱਚ ਰਚ ਕੇ ਨਾਲੀ ਤੱਕ ਅਸਰ ਜਾਏਗਾ। ਜਦੋਂ ਨਾਲੀ ਤੱਕ ਅਸਰ ਜਾਏਗਾ ਤੇ ਆਟੋਮੈਟਿਕਲੀ ਜਿਹੜਾ ਉੱਪਰੋਂ ਲੈ ਕੇ ਥੱਲੇ ਤੱਕ ਅਸਰ ਘੁੰਮੇਗਾ। ਜਦੋਂ ਘੁੰਮੇਗਾ, ਅਸਰ ਘੁੰਮੇਗਾ ਤੇ ਦਵਾਈ ਦਾ ਰਿਜ਼ਲਟ ਵਧੀਆ ਆਏਗਾ, ਤੇਲੇ ਦੀ ਜਿਹੜੀ ਨਾਲ ਦੇ ਨਾਲ ਰੋਕਥਾਮ ਹੋ ਜਾਏਗੀ, ਠੀਕ ਹੈ ਜੀ। ਇਹ ਵੋਲਟ ਸਮਿਥ ਨਾਲ ਰਿਜ਼ਲਟ ਵੀ ਥੋੜਾ ਜਲਦੀ ਆਏਗਾ ਤੇ ਤੇਲਾ ਥੋੜਾ ਜਲਦੀ ਮਰੇਗਾ ਤੇ ਰਿਜ਼ਲਟ ਵੀ ਲੰਬਾ ਹੋ ਜਾਵੇਗਾ। ਵੋਲਟ ਸਮਿਥ ਆਇਆ ਕਿ ਜੇ ਬਾਰਿਸ਼ ਵਗੈਰਾ ਕਿਤੇ ਆ ਜਾਂਦੀ ਹੈ, ਜਿੱਦਾਂ ਹੁਣ ਆਹ ਬਾਰਿਸ਼ ਵਾਲਾ ਮੌਸਮ ਤੁਹਾਨੂੰ ਦੇਖ ਹੀ ਸਕਦੇ ਹੋ ਸਾਹਮਣੇ, ਉਹ ਬਾਰਿਸ਼ ਵਾਲੇ ਮੌਸਮ ਦੀ ਸਮੱਸਿਆ ਵੀ ਆਉਂਦੀ ਆ ਤੇ ਉੱਥੇ ਵੀ ਤੁਸੀਂ ਜਿਹੜੀ ਆ ਸਪਰੇਅ ਜਿਹੜੀ ਆ ਉਹ ਵਿਅਰਥ ਨਹੀਂ ਜਾਏਗੀ, ਵੇਸਟ ਨਹੀਂ ਜਾਏਗੀ। ਸਪਰੇਅ ਜਿਹੜਾ ਹੰਡਰਡ ਪਰਸੈਂਟ ਉਹ ਤੁਹਾਨੂੰ ਰਿਜ਼ਲਟ ਦੇਗੀ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਖੇਤਾਂ ਨੂੰ ਲਗਾਤਾਰ ਨਿਰੀਖਣ ਜ਼ਰੂਰ ਕਰਦੇ ਰਹੋ, ਭਾਵੇਂ ਉਹ ਇੱਕ ਸੌ ਛੱਬੀ ਵੈਰਾਈਟੀ ਆ, ਭਾਵੇਂ ਉਹ ਸਤਾਰਾਂ ਅਠਾਰਾਂ ਵੈਰਾਈਟੀ ਆ, ਗਿਆਰਾਂ ਇੱਕੀ ਵੈਰਾਈਟੀ ਆ ਤੇ ਭਾਵੇਂ ਉਹ ਸੋਲਾਂ ਬਾਨਵੇਂ ਜਾਂ ਪੰਦਰਾਂ ਸੌ ਨੌ ਵੈਰਾਈਟੀ ਆ, ਸਾਰੇ ਖੇਤਾਂ ਦਾ ਲਗਾਤਾਰ ਨਿਰੀਖਣ ਕਰੋ, ਠੀਕ ਹੈ ਜੀ। ਜਿਹੜੇ ਖੇਤ ਪਾਣੀ ਤੋਂ ਬਚੇ ਹੋਏ ਨੇ ਉੱਥੇ ਤੁਸੀਂ ਸਪਰੇਅ ਕਰ ਲਓ ਤੇ ਤੁਹਾਡੇ ਖੇਤ ਜਿਹੜੇ ਉਹ ਬਚ ਜਾਣਗੇ। ਤੇ ਇੱਕ ਹੋਰ ਚੀਜ਼ ਦਾ ਧਿਆਨ ਰੱਖਿਓ ਕਿ ਜਿੱਥੇ ਜ਼ਿਆਦਾ ਪਾਣੀ ਆਇਆ ਸੀ ਖੇਤਾਂ 'ਚ, ਹੜ੍ਹ ਵਾਲਾ, ਉੱਥੇ ਤੁਹਾਨੂੰ ਉਹ ਸ਼ੀਤ ਬਲੈਡ ਦੀ ਸਮੱਸਿਆ ਵੀ ਕਾਫੀ ਵੇਖਣ ਨੂੰ ਮਿਲ ਸਕਦੀ ਆ, ਤੇ ਉਸ ਚੀਜ਼ ਦਾ ਵੀ ਧਿਆਨ ਰੱਖਿਓ। ਜੇ ਨਾਲ ਜੇ ਮੁੱਢਾਂ 'ਚ ਗਾਲਾ ਕਿਸੇ ਤਰ੍ਹਾਂ ਦਾ ਜਾਂ ਗਾਲਾਪਨ ਦਿਖਦਾ ਹੈ ਤੇ ਫਿਰ ਤੁਸੀਂ ਨਾਲ ਕ੍ਰੋਕੋਡਾਈਲ ਜਿਹੜੀ ਆ ਦੋ ਸੌ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਸੀਂ ਇਹਦੀ ਵਰਤੋਂ ਜਿਹੜੀ ਉਹ ਕਰ ਸਕਦੇ ਹੋ। ਠੀਕ ਹੈ ਜੀ। ਜਿੱਥੇ ਤੁਹਾਨੂੰ ਸ਼ੀਤ ਬਲੈਡ ਦੀ ਸਮੱਸਿਆ ਜਾਂ ਫਿਰ ਗਾਲੇ ਦੀ ਸਮੱਸਿਆ ਆਉਂਦੀ, ਦੋ ਸੌ ਐਮ ਐਲ ਕ੍ਰੋਕੋਡਾਈਲ। ਠੀਕ ਹੈ ਜੀ। ਤੇ ਜਿੱਥੇ ਤੇਲੇ ਦੀ ਸਮੱਸਿਆ ਆਉਂਦੀ ਆ, ਉੱਥੇ ਤੁਸੀਂ ਤੇਲੇ ਵਾਸਤੇ ਜਿਹੜੀ ਆ ਰੇਅਰ ਜਿਹੜੀ ਇੱਕ ਸੌ ਪੱਚੀ ਗ੍ਰਾਮ ਕਿੱਲੇ ਦੇ ਹਿਸਾਬ ਨਾਲ ਤੁਸੀਂ ਵਰਤੋਂ ਕਰਨੀ ਆ। ਵੋਲਟ ਸਮਿਥ ਨਾਲ ਜ਼ਰੂਰ ਮਿਕਸ ਕਰਨਾ ਸਪਰੇਅ ਕਰਨ ਲੱਗਿਆ, ਉਹਦੇ ਨਾਲ ਇੱਕ ਤੇ ਛਿਟਕਣੀ ਦਾ ਬਚਾਅ ਰਹੇਗਾ ਤੇ ਅਸਰ ਜਲਦੀ ਹੋਏਗਾ ਦਵਾਈ ਦਾ ਤੇ ਅਸਰ ਲੰਮਾ ਹੋਏਗਾ। ਸੋ ਕਿਸਾਨ ਵੀਰ ਆਪਣੇ ਖੇਤਾਂ ਦਾ ਲਗਾਤਾਰ ਨਿਰੀਖਣ ਜ਼ਰੂਰ ਕਰਨ, ਠੀਕ ਹੈ ਜੀ, ਨਿਰੀਖਣ ਕਰਨ ਤੇ ਜੇ ਲੋੜ ਅਨੁਸਾਰ ਲੋੜ ਜਾਪਦੀ ਹੈ ਤੇ ਫਿਰ ਸਪਰੇਅ ਕਰਨੀ ਪੈ ਸਕਦੀ ਹੈ ਤੇ ਕਰਨ ਜ਼ਰੂਰ, ਤਾਂ ਜੋ ਝੋਨਾ ਆਪਣੀ ਫਸਲ ਜਿਹੜੀ ਆ ਉਹ ਝਾੜ ਮਰਨ ਤੋਂ ਬਚਾਇਆ ਜਾਵੇ। ਜਦੋਂ ਝਾੜ ਮਰਨ ਤੋਂ ਬਚ ਜਾਏਗਾ ਤੇ ਆਟੋਮੈਟਿਕਲੀ ਸਾਡਾ ਝਾੜ ਵੀ ਵਧੇਗਾ ਤੇ ਦਾਣੇ ਦੀ ਕੁਆਲਿਟੀ ਵੀ ਚੰਗੀ ਬਣ ਜਾਏਗੀ। ਧੰਨਵਾਦ।